ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਫ? ਕਿਹੜਾ ਇਨਸਾਫ? ਸਿੱਖਾਂ ਨੂੰ ਇਨਸਾਫ ਦੇਣ ਦੇ ਲਈ ਭਾਰਤੀ ਅਦਾਲਤਾਂ ਦੇ ਦਰਵਾਜ਼ੇ ਬੰਦ ਆ। ਸਿੱਖਾਂ ਦੇ ਲਈ ਇਸ ਦੇਸ਼ ਵਿੱਚ, ਇਸ ਕਾਨੂੰਨ ਦੇ ਵਿੱਚ, ਕਿਸੇ ਅਦਾਲਤ ਦੇ ਵਿੱਚ ਕੋਈ ਇਨਸਾਫ ਨਹੀਂ ਆ। ਦਿੱਲੀ ਦੀ ਇੱਕ ਅਦਾਲਤ ਨੇ ਸੱਜਣ ਕੁਮਾਰ ਨੂੰ ਸਿੱਖ ਕਤਲੇਆਮ ਦੇ ਦੋਸ਼ ਦੇ ਵਿੱਚ ਬਰੀ ਕਰ ਦਿੱਤਾ ਆ। ਇਹ ਸੱਜਣ ਕੁਮਾਰ ਨੂੰ ਰਾਹਤ ਕਿਉਂ ਮਿਲੀ ਏ? ਜਿਹੜੀ ਭਾਰਤ ਸਰਕਾਰ, ਜਿਹੜੀ ਭਾਰਤੀ ਹਕੂਮਤ ਸਿੱਖਾਂ ਨੂੰ ਫਾਂਸੀਆਂ ਲਗਾਉਂਦੀ ਸੀ, ਉਹ ਸੱਜਣ ਕੁਮਾਰ ਨੂੰ ਵਾਰ-ਵਾਰ ਰਾਹਤ ਕਿਉਂ ਦੇ ਰਹੀ ਏ? ਸੱਜਣ ਕੁਮਾਰ ਨੂੰ ਸਜ਼ਾ-ਏ-ਮੌਤ ਕਿਉਂ ਨਾ ਦਿੱਤੀ ਗਈ? ਉਹਨੂੰ ਫਾਂਸੀ ਦੇ ਉੱਤੇ ਕਿਉਂ ਨਾ ਲਟਕਾਇਆ ਗਿਆ? ਸੋ ਭਾਰਤੀ ਅਦਾਲਤਾਂ, ਭਾਰਤ ਸਰਕਾਰ, ਇਹ ਭਾਰਤੀ ਹਕੂਮਤ, ਭਾਰਤੀ ਨਿਜ਼ਾਮ, ਭਾਰਤੀ ਸੰਵਿਧਾਨ ਵਾਰ-ਵਾਰ ਸਿੱਖਾਂ ਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ, ਉਹ ਕਰਵਾ ਰਿਹਾ ਆ। ਤੇ ਸਿੱਖ ਕਦੋਂ ਤੱਕ ਇਸ ਭਾਰਤੀ ਸਟੇਟ ਤੋਂ ਇਨਸਾਫ ਦੀ ਉਮੀਦ ਰੱਖਦੇ ਰਹਿਣਗੇ? ਸਿੱਖਾਂ ਨੂੰ, ਇਹਨਾਂ ਅਦਾਲਤਾਂ ਨੂੰ, ਇਸ ਸੰਵਿਧਾਨ ਨੂੰ, ਇਸ ਸਰਕਾਰ ਨੂੰ, ਇਸ ਨਿਜ਼ਾਮ ਨੂੰ ਰੱਦ ਕਰ ਦੇਣਾ ਚਾਹੀਦਾ ਆ। ਜਿਸ ਨਿਜ਼ਾਮ ਨੇ ਸਾਡੀ ਨਸਲਕੁਸ਼ੀ ਕੀਤੀ, ਜਿਸ ਨਿਜ਼ਾਮ ਨੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਢਾਹਿਆ, ਜਿਸ ਨਿਜ਼ਾਮ ਨੇ ਸਾਡੇ ਝੂਠੇ ਪੁਲਿਸ ਮੁਕਾਬਲੇ ਬਣਾਏ, ਜਿਸ ਭਾਰਤੀ ਸਟੇਟ ਦੀ ਛਤਰ ਛਾਇਆ ਹੇਠ ਕਾਂਗਰਸੀਆਂ ਨੇ, ਹਿੰਦੂਤਵੀਆਂ ਨੇ, ਭਗਵੇਂ ਬ੍ਰਿਗੇਡ ਨੇ, RSS ਵਾਲਿਆਂ ਨੇ ਅਤੇ ਹੋਰ ਅਨੇਕਾਂ ਹਿੰਦੂਤਵੀਆਂ ਨੇ ਦਿੱਲੀ ਅਤੇ ਹੋਰ ਸ਼ਹਿਰਾਂ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ, ਸਿੱਖਾਂ ਦੇ ਗਲਾਂ ਦੇ ਵਿੱਚ ਬਲਦੇ ਟਾਇਰ ਪਾਏ ਗਏ, ਗੁਰਦੁਆਰਿਆਂ ਨੂੰ ਅੱਗਾਂ ਲਾਈਆਂ ਗਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪਾਂ ਨੂੰ ਅਗਨ ਭੇਟ ਕੀਤਾ ਗਿਆ, ਬੇਅਦਬੀਆਂ ਕੀਤੀਆਂ ਗਈਆਂ, ਹਮਲੇ ਕੀਤੇ ਗਏ, ਸਿੱਖ ਬੀਬੀਆਂ ਦੀ ਪੱਤ ਰੋਲੀ ਗਈ। ਸਿੱਖ ਹੋਣਾ ਹੀ ਇਸ ਦੇਸ਼ ਦੇ ਵਿੱਚ ਜੁਰਮ ਬਣ ਗਿਆ, ਪਾਪ ਬਣ ਗਿਆ। ਸਾਡੇ ਬੱਚੇ ਵੀ ਕੋਹ ਕੋਹ ਕੇ ਮਾਰੇ ਗਏ, ਜਾਇਦਾਦਾਂ ਲੁੱਟੀਆਂ ਗਈਆਂ। ਇੰਨੀ ਅਕਿਰਤ ਘਣਤਾ ਦੀ ਸਿਖਰ। ਇਹ ਕਾਂਗਰਸੀਆਂ ਨੇ ਜਿਸ ਸਟੇਟ ਦੀ ਸ਼ਹਿ ਹੇਠ ਇਹ ਸਾਰਾ ਕੁਝ ਕੀਤਾ, ਉਹ ਸਟੇਟ ਉਹਨਾਂ ਦੋਸ਼ੀਆਂ ਨੂੰ ਕਦੇ ਵੀ ਕਟਹਿਰੇ ਦੇ ਵਿੱਚ ਖੜ੍ਹਾ ਨਹੀਂ ਕਰੇਗੀ। ਜਿਸ ਭਾਜਪਾ ਤੋਂ ਕੁਝ ਸਿੱਖ ਇਨਸਾਫ ਦੀ ਉਮੀਦ ਲਗਾਈ ਬੈਠੇ ਆ, ਉਹਨਾਂ ਸਿੱਖਾਂ ਨੂੰ ਵੀ ਇਹ ਯਾਦ ਹੋਣਾ ਚਾਹੀਦਾ ਆ ਕਿ ਜਦੋਂ ਕਾਂਗਰਸ ਸਾਡਾ ਕਤਲੇਆਮ ਕਰ ਰਹੀ ਸੀ ਤੇ ਉਸ ਕਤਲੇਆਮ ਦੇ ਵਿੱਚ ਭਾਜਪਾ ਵੀ ਸ਼ਾਮਲ ਸੀ। ਅੱਜ ਵੀ LK Advani ਵਰਗੇ ਜਾਂ ਲਕਸ਼ਮੀ ਕਾਂਤਾ ਚਾਵਲਾ ਵਰਗੇ ਅਨੇਕਾਂ ਹੀ ਪੰਥ ਦੋਖੀ ਆਗੂ ਉਹ ਭਾਜਪਾ ਦੇ ਵਿੱਚ ਸ਼ਾਮਲ ਆ। ਅੱਜ ਵੀ ਜਿਹੜੀ ਭਾਜਪਾ ਸਰਕਾਰ ਆ, ਉਹ ਵਿਦੇਸ਼ਾਂ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ, ਭਾਈ ਅਵਤਾਰ ਸਿੰਘ ਖੰਡਾ ਅਤੇ ਭਾਈ ਪਰਮਜੀਤ ਸਿੰਘ ਪੰਜਵੜ ਦੇ ਜਿਹੜੇ ਕਤਲ ਆ ਕਰਵਾ ਚੁੱਕੀ ਹੋਈ ਹੈ। ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ, ਉਹ ਹੋਈਆਂ।
ਮੁੱਖ ਮੰਤਰੀ ਬੇਅੰਤ ਸਿਉਂ ਬੁੱਚੜ ਦਾ ਜਿਹੜਾ ਪੋਤਾ ਰਵਨੀਤ ਬਿੱਟੂ, ਉਹ ਭਾਜਪਾ ਦੇ ਵਿੱਚ ਸਰਗਰਮ ਆ। ਇਸ ਭਾਜਪਾ ਨੇ ਸਾਨੂੰ ਇਨਸਾਫ ਕਿੱਥੋਂ ਦੇਣਾ? ਕਾਂਗਰਸ ਹੋਵੇ ਜਾਂ ਭਾਜਪਾ, ਦੋਵਾਂ ਦੇ ਹੱਥ ਸਿੱਖਾਂ ਦੇ ਖੂਨ ਦੇ ਨਾਲ ਰੰਗੇ ਹੋਏ ਆ। ਤੇ ਜਿਹੜੇ ਧਾਰਮਿਕ ਅਤੇ ਸਿਆਸੀ ਸਿੱਖ ਆਗੂ ਭਾਜਪਾ ਨੂੰ ਸਪੋਰਟ ਕਰਦੇ ਪਏ ਆ, ਇਹ ਉਹਨਾਂ ਦੇ ਮੂੰਹ ਦੇ ਉੱਤੇ ਵੀ ਕਰਾਰੀ ਚਪੇੜ ਆ, ਜਦੋਂ ਸੱਜਣ ਕੁਮਾਰ ਨੂੰ ਇੱਕ ਕੇਸ ਦੇ ਵਿੱਚ ਬਰੀ ਕਰ ਦਿੱਤਾ ਗਿਆ ਆ ਅਤੇ ਜਗਦੀਸ਼ ਟਾਈਟਲਰ ਵਰਗੇ, ਕਮਲਨਾਥ ਵਰਗੇ ਅੱਜ ਵੀ ਜਿਹੜੇ ਦੰਦਨਾਉਂਦੇ ਪਏ ਆ। ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਆ, ਸਿੱਖੀ ਸਿਧਾਂਤਾਂ ਦੇ ਉੱਤੇ, ਸਿੱਖ ਸੱਭਿਆਚਾਰ ਦੇ ਉੱਤੇ, ਸਿੱਖ ਧਰਮ ਦੇ ਉੱਤੇ, ਸਿੱਖਾਂ ਦੇ ਕਕਾਰਾਂ ਦੇ ਉੱਤੇ, ਸਿੱਖਾਂ ਦੇ ਇਸ਼ਟ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ। ਸਿੱਖ ਇਤਿਹਾਸ ਨੂੰ ਜਿਹੜਾ ਆ ਉਹ ਵਿਗਾੜਿਆ ਜਾ ਰਿਹਾ। ਤਾਂ ਇਸ ਮਾਹੌਲ ਦੇ ਵਿੱਚ ਜਿਹੜੇ ਲੋਕ ਭਾਜਪਾ ਤੋਂ ਵੱਡੀਆਂ ਆਸਾਂ ਲਾਈ ਫਿਰਦੇ ਨੇ, ਇਹ ਲੋਕ ਅਸਲ ਵਿੱਚ ਸਿੱਖਾਂ ਨੂੰ, ਸਿੱਖ ਆਜ਼ਾਦੀ ਨੂੰ ਜਿਹੜਾ ਆ ਰੋਕਣਾ ਚਾਹੁੰਦੇ ਆ ਤੇ ਸਿੱਖਾਂ ਨੂੰ ਕਲਗੀਧਰ ਦੇ ਲਾਲ ਦੀ ਜਗ੍ਹਾ ਤੋਂ ਇਹ ਮਾਤਾ ਦਾ ਜਿਹੜਾ ਮਾਲ ਆ ਬਣਾਉਣਾ ਚਾਹੁੰਦੇ ਆ। ਸਿੱਖਾਂ ਨੂੰ ਦੁਬਾਰਾ ਭਾਰਤ ਦੀ ਜੈ ਜੈਕਾਰ ਕਰਨ ਲਈ ਇਹ ਲਾਉਣਾ ਚਾਹੁੰਦੇ ਆ, ਭਾਰਤੀ ਮੁੱਖ ਧਾਰਾ ਦੇ ਵਿੱਚ ਲਿਆਉਣਾ ਚਾਹੁੰਦੇ ਆ। ਇਹ ਲੋਕ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਬਣਾਉਣਾ ਚਾਹੁੰਦੇ ਆ। ਇਹ ਲੋਕ ਸਾਡੇ ਵੱਡੇ ਜਿਹੜੇ ਦੁਸ਼ਮਣ ਆ। ਸੋ ਇਹਨਾਂ ਲੋਕਾਂ ਦੀ ਵੀ ਜਿਹੜੀ ਸਾਨੂੰ ਪਛਾਣ ਜਿਹੜੀ ਆ ਉਹ ਹੋਣੀ ਚਾਹੀਦੀ ਆ। ਤੁਸੀਂ ਦੇਖੋ ਕਿ ਇਹਨਾਂ ਅਕਿਰਤ ਘਣ ਹਿੰਦੂਤਵੀਆਂ ਦੀ ਇੰਨੀ ਵੱਡੀ ਅਕਿਰਤ ਘਣਤਾ ਕਿ ਜਿਨ੍ਹਾਂ ਸਿੱਖਾਂ ਦੇ ਗੁਰੂ ਸਾਹਿਬਾਨਾਂ ਨੇ ਇਹਨਾਂ ਭਾਰਤੀਆਂ ਨੂੰ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਕੱਢਿਆ, ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਹਿੰਦੂ ਕੈਦੀ ਰਾਜਿਆਂ ਨੂੰ ਰਿਹਾਅ ਕਰਵਾਇਆ, ਇਹਨਾਂ ਦਾ ਧਰਮ ਬਚਾਇਆ, ਇਹਨਾਂ ਦੇ ਮੰਦਰ ਬਚਾਏ, ਇਹਨਾਂ ਦੀਆਂ ਬਹੂ ਬੇਟੀਆਂ ਜਿਹੜੀਆਂ ਆ ਉਹ ਬਚਾਈਆਂ, ਉਹਨਾਂ ਨੇ ਜੂਨ 1984 ਵਿੱਚ ਸਾਡਾ ਹੀ ਸ੍ਰੀ ਅਕਾਲ ਤਖਤ ਸਾਹਿਬ ਢਾਹ ਦਿੱਤਾ। ਝੂਠੇ ਪੁਲਿਸ ਮੁਕਾਬਲੇ ਬਣਾਏ ਗਏ, ਹਜ਼ਾਰਾਂ ਸਿੱਖਾਂ ਨੂੰ ਕਤਲੇਆਮ ਕੀਤਾ ਗਿਆ। ਨਵੰਬਰ 1984 ਦੇ ਵਿੱਚ ਜੋ ਕੁਝ ਸਾਡੇ ਨਾਲ ਹੋਇਆ, ਉਸ ਬਾਰੇ ਕਹਿਣਾ ਪਏਗਾ ਕਿ ਤਿਲਕ ਜਨੇਊ ਦੀ ਰੱਖਿਆ ਦਾ ਉਹਨਾਂ ਕਰਜ਼ ਉਤਾਰਿਆ ਸੀ, ਬਲਦੇ ਟਾਇਰ ਗਲਾਂ ਵਿੱਚ ਪਾ ਕੇ ਗੁਰੂ ਪੁੱਤਰਾਂ ਨੂੰ ਮਾਰਿਆ ਸੀ। ਮੈਂ ਸਿੱਖਾਂ ਨੂੰ ਇਹੀ ਅਪੀਲ ਕਰਨੀ ਚਾਹਾਂਗਾ ਕਿ ਇੱਕ ਨਸਲਕੁਸ਼ੀ ਨੂੰ ਭੁੱਲ ਜਾਣਾ ਦੂਜੀ ਨਸਲਕੁਸ਼ੀ ਨੂੰ ਸੱਦਾ ਦੇਣਾ ਹੁੰਦਾ ਆ। ਸੋ ਇਹਨਾਂ ਅਦਾਲਤਾਂ ਤੋਂ, ਇਸ ਸਟੇਟ ਤੋਂ, ਇਸ ਨਿਜ਼ਾਮ ਤੋਂ, ਇਸ ਸਰਕਾਰ ਤੋਂ ਸਾਨੂੰ ਕੋਈ ਬਹੁਤੀ ਉਮੀਦ ਵੀ ਨਹੀਂ ਰੱਖਣੀ ਚਾਹੀਦੀ। ਤੇ ਇਨਸਾਫ, ਸਿੱਖ ਆਜ਼ਾਦੀ ਹੀ, ਖਾਲਿਸਤਾਨ ਦੀ ਪ੍ਰਾਪਤੀ ਹੀ, ਪ੍ਰਭੂ ਸਤਾ ਸੰਪੰਨ ਹਲੇਮੀ ਰਾਜ ਹੀ ਹੁਣ ਸਿੱਖਾਂ ਦੇ ਲਈ ਜਿਹੜਾ ਇਨਸਾਫ ਆ ਹੋਵੇਗਾ। ਸਾਨੂੰ ਸਾਰਿਆਂ ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਦੇ ਬਚਨਾਂ ਦੇ ਉੱਤੇ ਜੇ ਪਹਿਰਾ ਦੇਣਾ ਚਾਹੀਦਾ ਆ। ਮਹਾਂਪੁਰਖਾਂ ਨੇ ਆਖਿਆ ਸੀ ਕਿ ਅਸੀਂ ਇਸ ਦੇਸ਼ ਦੇ ਵਿੱਚ ਗੁਲਾਮ ਆ ਤੇ ਅਸੀਂ ਆਜ਼ਾਦ ਹੋਣਾ ਆ, ਤੇ ਹਰੇਕ ਸਿੱਖ ਨੂੰ ਹੁਣ ਆਜ਼ਾਦੀ ਦੇ ਵੱਲ ਜਿਹੜਾ ਆ ਉਹ ਵਧਣਾ ਚਾਹੀਦਾ ਆ। ਸੋ ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਨਾਲ ਕਰਨੀਆਂ ਸੀ। ਸੋ ਸੱਜਣ ਕੁਮਾਰ ਨੂੰ ਰਾਹਤ ਦੇ ਕੇ ਭਾਰਤ ਸਰਕਾਰ ਨੇ ਸਾਨੂੰ ਫਿਰ ਗੁਲਾਮੀ ਦਾ ਜਿਹੜਾ ਅਹਿਸਾਸ ਆ ਕਰਵਾਇਆ ਆ, ਸਾਡੇ ਜ਼ਖਮਾਂ ਨੂੰ ਕੁਰੇਦਿਆ ਆ, ਜ਼ਖਮਾਂ ਦੇ ਉੱਤੇ ਜਿਹੜਾ ਲੂਣ ਆ ਉਹ ਛਿੜਕਿਆ ਆ ਤੇ ਸਿੱਖਾਂ ਨੂੰ ਫਿਰ ਇੱਕ ਵਾਰੀ ਪੀੜ, ਇੱਕ ਸੰਤਾਪ ਜਿਹੜਾ ਆ ਉਹ ਦਿੱਤਾ ਆ ਤੇ ਦੱਸ ਦਿੱਤਾ ਆ ਕਿ ਸਿੱਖਾਂ ਦੇ ਲਈ ਇੱਥੇ ਕੋਈ ਜਿਹੜਾ ਇਨਸਾਫ ਨਹੀਂ ਆ ਤੇ ਸਿੱਖਾਂ ਨੂੰ ਅਦਾਲਤਾਂ ਦੇ ਦਰਵਾਜ਼ੇ ਖਟਖਟਾਉਣੇ, ਖੜਕਾਉਣੇ ਬੰਦ ਕਰ ਦੇਣੇ ਚਾਹੀਦੇ ਆ। ਇਹ ਭਾਰਤੀ ਹਕੂਮਤ ਨੇ ਸਾਨੂੰ ਖੁਦ ਜਿਹੜਾ ਸੁਨੇਹਾ ਆ ਉਹ ਦਿੱਤਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।